ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sirdar Prabhadeep Singh ਯੂਕੇ, ਉਹਨਾਂ ਦਾ ਲਿਖਿਆ ਹੋਇਆ ਲੇਖ ਜੀਵਨ ਦੀ ਵਾਟ ਅਤੇ ਤਜਰਬਿਆਂ ਦੇ ਮਰਹਲੇ, ਆਓ ਸੰਗਤਾਂ ਨਾਲ ਸਾਂਝਾ ਕਰਦੇ ਹਾਂ। ਜ਼ਿੰਦਗੀ ਦੀ ਵਾਟ ਅਨੇਕਾਂ ਮਰਹਲਿਆਂ ਭਾਵ ਪੜਾਵਾਂ ਵਿੱਚੋਂ ਗੁਜ਼ਰਦੀ ਹੈ। ਹਰ ਪੜਾਅ, ਮੋੜ, ਵਿਸ਼ਰਾਮ, ਨਿਵਾਣਾ ਅਤੇ ਉਚਾਣਾ ਦਾ ਪਰਿਵਰਤਨ ਮਨੁੱਖੀ ਜੀਵਨ ਲਈ ਇੱਕ ਸਿੱਖਦਾਇਕ ਸੁਨੇਹਾ ਲੈ ਕੇ ਆਉਂਦਾ ਹੈ। ਇਲਾਹੀ ਪ੍ਰਵਾਜ਼ ਜੋ ਗੁਰੂ ਨਾਨਕ ਸਾਹਿਬ ਦੀ ਉੱਚੀ ਸੁੱਚੀ ਚੇਤਨਾ 'ਚ ਪ੍ਰਗਟ ਹੁੰਦਾ ਹੈ ਅਤੇ ਗੁਰੂ ਸਾਡੇ ਨਿਤਾਣਿਆਂ ਤੇ ਬਖਸ਼ਿਸ਼ ਕਰਕੇ ਉਸ ਨੂੰ ਬੈਖਰੀ ਵਿੱਚ ਬੰਨ੍ਹ ਕੇ ਅਤੇ ਆਪ ਵੀ ਉਸੇ ਵਿੱਚ ਪ੍ਰਵੇਸ਼ ਕਰਕੇ ਦੇਹੀ ਤੋਂ ਵਿਦੇਹੀ ਜਾਂ ਸਥੂਲ ਤੋਂ ਸੂਖਮ ਰੂਪ ਧਾਰ ਸ਼ਬਦ ਗੁਰੂ ਹੋ ਜਾਂਦੇ ਹਨ। ਉਸ ਸ਼ਬਦ ਗੁਰੂ ਦਾ ਫਰਮਾਨ ਹੈ ਕਿ ਸਾਹਿਬ ਮੇਰਾ ਨਿਤ ਨਵਾਂ ਸਦਾ ਸਦਾ ਦਾਤਾਰ। ਹਰ ਸਾਹ ਨਵਾਂ, ਹਰ ਕਿਰਨ ਨਵੀਂ, ਹਰ ਖਿਆਲ ਨਵਾਂ। ਜਿਵੇਂ ਇੱਕ ਸੈਕਿੰਡ ਅੰਦਰ ਬੰਦਾ ਸਾਧਿਆ ਹੋਇਆ ਮਹਿਸੂਸ ਕਰਦਾ ਹੈ, ਪਰ ਅਗਲੇ ਹੀ ਪਲ ਫਿਰ ਅੰਦਰ ਦਾ ਚੋਰ ਪ੍ਰਗਟ ਹੋ ਜਾਂਦਾ ਹੈ। ਨਕਾਰਾਤਮਕ ਜਾਂ ਸਕਾਰਾਤਮਕ, ਦੁੱਖ ਜਾਂ ਸੁੱਖ, ਖੁਸ਼ੀ ਜਾਂ ਉਦਾਸੀ, ਹਰ ਪਰਿਵਰਤਨ ਤੁਹਾਡੀ ਬੌਧਿਕ ਜਾਂ ਆਤਮਿਕ ਤਰੱਕੀ ਲਈ ਸੇਧਕ ਪਹਿਲੂ ਹੋ ਸਕਦਾ ਹੈ, ਪਰ ਇਸ ਦੀ ਨਿਰਭਰਤਾ ਵੀ ਸਾਡੇ ਨਜ਼ਰੀਏ ਤੇ ਖੜ੍ਹੀ ਹੁੰਦੀ ਹੈ। ਜੇ ਸਾਡੇ ਨਜ਼ਰੀਏ ਅਕਾਲੀ ਧਰਮ ਦੀ ਸਿੱਖਿਆ ਵਿੱਚ ਚੰਡੇ ਹੋਣ, ਜੋ ਪਰਿਵਰਤਨ ਵਿੱਚੋਂ ਪੈਦਾ ਹੋਏ ਦੁੱਖ ਸੁੱਖ ਦੋਵਾਂ ਨੂੰ ਜੀਵਨ ਦੇ ਕੱਪੜੇ ਮੰਨ ਲੈਣ, ਤਾਂ ਸਮਝ ਲੈਣਾ ਕਿ ਕਰਮ ਖੰਡ ਅੰਦਰ ਪ੍ਰਵੇਸ਼ਗੀ ਹੋ ਗਈ ਹੈ।
ਅਤੇ ਕਰਮਖੰਡ ਦੇ ਮੀਂਹ ਦੀ ਲਗਾਤਾਰਤਾ ਹੀ ਸੱਚਖੰਡ ਦਾ ਰੂਪ ਧਾਰਦੀ ਹੈ। ਇਸੇ ਲਈ ਨਿਰੰਕਾਰੀ ਗੁਰੂ ਨੇ ਜਪਜੀ ਅੰਦਰ ਸੱਚਖੰਡ ਦੀ ਵਿਆਖਿਆ ਨੂੰ ਕਿਸੇ ਵੱਖਰੀ ਪੌੜੀ ਅੰਦਰ ਦਰਜ ਨਹੀਂ ਕੀਤਾ, ਸਗੋਂ ਕਰਮਖੰਡ ਵਾਲੀ ਪੌੜੀ ਦੇ ਕਰਮ ਭਾਵ ਬਖਸ਼ਿਸ਼ ਦੀ ਪਾਤਰਤਾ ਹੀ ਸੱਚ ਦਾ ਖੰਡ ਹੋ ਗਈ। ਜੀਵਨ ਦਾ ਹਰ ਪਰਿਵਰਤਨ, ਭਾਵੇਂ ਉਸ ਦਾ ਵਕਤੀ ਪ੍ਰਭਾਵ ਕੁਝ ਵੀ ਹੋਵੇ, ਜੀਵਨ ਲਈ ਇੱਕ ਵਰਦਾਨ ਬਣ ਕੇ ਆਉਂਦਾ ਹੈ ਅਤੇ ਉਹਨਾਂ ਵਿੱਚੋਂ ਪੈਦਾ ਹੋਏ ਤਜਰਬੇ ਹੀ ਅਗਲੇਰੇ ਜੀਵਨ ਪੰਧ ਦਾ ਰਾਹ ਦਸੇਰਾ ਬਣਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।